ਸਤਿ ਸ੍ਰੀ ਅਕਾਲ ਜੀ, ਰਾਮ ਰਾਮ, ਅਸਲਾਮ ਅਲੈਕਮ ਸਾਰਿਆਂ ਨੂੰ ਜੀ। ਅੱਜ ਅਸੀਂ ਦਰਖਤ ਛਾਂਗਣ ਲੱਗੇ ਹਾਂ। ਸਾਡਾ ਚੈਨਲ Simplelife557, RoopandJot557, ਜੋ ਕਿ ਚੰਡੀਗੜ੍ਹ ਤੋਂ ਚੱਲਦੇ ਨੇ, ਜ਼ਰੂਰ ਦੇਖਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਆਹ ਦੇਖੋ ਜੀ, ਹੁਣ ਨਾ 12ਵੇਂ ਮਹੀਨੇ ਤੋਂ, 11ਵਾਂ ਮਹੀਨਾ ਲਾਸਟ ਹੈ ਤੇ 12ਵੇਂ ਦੀ 1 ਤਰੀਕ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਛਾਂਗ ਦੇਣਾ ਹੈ ਜੀ। ਛੰਗਾਈ ਫਿਰ ਇਹ ਅੱਗੇ ਆਪਾਂ ਨੂੰ ਗਰਮੀਆਂ ਦੇ ਵਿੱਚ ਬਹੁਤ ਵਧੀਆ ਛਤਰੀਆਂ ਬਣਨੀਆਂ। ਦੇਖੋ, ਆਹ ਵੀ ਛਾਂਗਤਾ, ਇਹ ਵੀ ਛਾਂਗਤਾ, ਉੱਪਰਲੇ ਛਾਂਗੇ ਗਏ, ਇਹ ਉੱਧਰੋਂ ਵੀ ਛਾਂਗੇ ਗਏ, ਇਹ ਰਹਿ ਗਏ, ਹੁਣ ਇਹਨਾਂ ਨੂੰ ਛਾਂਗਾਂਗੇ। ਛਾਂਗਣ ਦਾ ਇਹ ਮਤਲਬ ਹੈ ਜਿਸ ਤਰ੍ਹਾਂ ਕਿ ਇਹ ਇੱਕ ਤਾਂ ਠੰਡ ਤੋਂ ਬਚਣਗੇ, ਦੂਸਰਾ ਨੰਬਰ ਇਹ ਫਟਾਰ ਵਧੀਆ ਕਰਨਗੇ, ਛਤਰੀ ਵਧੀਆ ਉੱਚੇ ਜਾਣਗੇ, ਹਾਈਟ ਚੰਗੀ ਕਰਨਗੇ। ਤੇ ਇਹਨਾਂ ਨੂੰ ਛਾਂਗਣ ਦਾ ਇੱਕੋ ਹੀ ਕੰਮ ਹੈ ਵੀ ਅੱਗੇ ਇਹਨਾਂ ਦਾ ਵਧੰਤ ਪਰਿਵਾਰ ਜ਼ਿਆਦਾ ਵੱਧਦਾ ਹੈਗਾ। ਲੈ ਵੀ ਹੁਣ ਆਹ ਵੱਢ ਦੇ, ਇਹਨੂੰ ਇੱਥੋਂ ਹੀ ਵੱਢ ਦਾਂਗੇ ਇਹਨੂੰ ਤਾਂ।
ਠੀਕ ਹੈ ਜੀ।
ਨਾ, ਨਾ, ਇਹ ਨਹੀਂ ਵੱਢਣੀ ਸੱਚ, ਇਹ ਨਹੀਂ, ਇਹ ਵੱਢਣੀ ਹੈ।
ਠੀਕ ਹੈ।
ਇਹਨੂੰ ਉੱਤੋਂ ਉੱਤੋਂ ਛਾਂਗ ਦੇ, ਜਿੰਨਾ ਹੋਵੇ ਉੱਤੋਂ ਉੱਤੋਂ ਛਾਂਗ। ਅੱਛਾ ਜੀ, ਆਹ ਦੇਖੋ ਭੋਲਾ ਸਿੰਘ ਨੇ ਕਿਵੇਂ ਹਾਰ ਪਾ ਲਿਆ ਆ। ਕਨੇਰ ਹੈ ਜੀ, ਵੈਸੇ ਤਾਂ ਇਹ ਦਵਾਈ ਬੂਟੀ ਵਾਲਾ ਦਰਖਤ ਹੈ। ਆਹ ਦੇਖੋ, ਇਹਦੇ ਤੇ ਆਹ ਲੱਗ ਰਹੇ ਨੇ।
ਹਾਂ, ਬਹੁਤ ਵਧੀਆ ਜੀ।
ਕਨੇਰ ਹੈ ਇਹ, ਪੀਲਾ ਕਨੇਰ, ਲਾਲ ਕਨੇਰ, ਗੁਲਾਬੀ ਕਨੇਰ। ਕਈ ਵਾਰੀ ਤੁਸੀਂ ਦੇਖਿਆ ਹੋਣਾ ਸੜਕਾਂ ਤੇ ਖੜਿਆ ਹੁੰਦਾ ਇਹ। ਤੇ ਤਾਂ ਕਰਕੇ ਅੱਜ ਅਸੀਂ ਸੋਚਿਆ, ਭੋਲਾ ਸਿੰਘ।
ਹਾਂਜੀ।
ਕਿਵੇਂ ਲੱਗਿਆ ਤੈਨੂੰ ਛੰਗਾਈ ਦਾ?
ਬਹੁਤ ਵਧੀਆ ਲੱਗੀ ਛੰਗਾਈ ਜੀ।
ਤੇ ਆਪਾਂ ਖੇਤੋਂ ਵੀ ਕਰਕੇ ਆਵਾਂਗੇ ਇੱਕ ਦਿਨ।
ਖੇਤ ਵੀ ਕਰਾਂਗੇ ਜੀ, ਉਰੇ ਵੀ।
ਠੀਕ ਆ, ਆਹ ਦੇਖੋ, ਆਹ ਛਾਂਗ ਛਾਂਗ ਕੇ ਥੱਲੇ ਡਿੱਗਿਆ ਪਿਆ ਸਮਾਨ। ਮੰਨ ਲਓ ਇਹਦਾ ਬਾਲਣ ਵੀ ਬਣ ਸਕਦਾ ਹੈ।
ਬਹੁਤ ਵਧੀਆ ਫਟਾਰ ਹੋਊਗਾ ਇਹਦਾ।
ਹਾਂ, ਤੇ ਭੋਲਾ ਸਿੰਘ।
ਹਾਂਜੀ।
ਤੂਤ ਵੀ ਛਾਂਗਣੇ ਨੇ।
ਹਾਂ, ਤੂਤ ਤਾਂ ਬਾਹਲੇ ਛਾਂਗਣੇ ਪੈਂਦੇ।
ਉਹਦਾ ਕੀ ਬਣਾਵਾਂਗੇ ਆਪਾਂ?
ਟੋਕਰੇ ਬਣਦੇ ਨੇ।
ਟੋਕਰੇ?
ਟੋਕਰੇ, ਟੋਕਰੀਆਂ ਬਣ ਜਾਂਦੀਆਂ।
ਟੋਕਰੇ, ਟੋਕਰੀਆਂ।
ਰੋਟੀ ਰੱਖਣ ਵਾਸਤੇ।
ਹਾਂ, ਟੋਕਰੇ ਵੀ ਬਹੁਤ ਕੰਮ ਦਿੰਦੇ ਆ।
ਹਾਂ, ਦਿੰਦੇ ਆ ਜੀ ਕੰਮ।
ਝੱਲੇ ਹੁੰਦੇ ਨੇ ਮੁਰਗੀਆਂ ਵਾਸਤੇ।
ਹਾਂ, ਮੁਰਗੀਆਂ ਵਾਸਤੇ।
ਉਹਦੇ ਤੇ ਪੰਜ ਛੇ ਟੋਕਰਿਆਂ ਦੀ ਲੱਕੜ ਲੱਗਦੀ ਹੈ।
ਹਾਂ, ਲੱਗ ਜਾਂਦੀ ਹੈ।
ਠੀਕ ਹੈ ਨਾ? ਤੇ ਆਹ ਦੇਖੋ ਜੀ, ਹੁਣ ਮੈਂ ਵੀ ਵਿੱਚ ਆ ਜਾਨਾ। ਆਹ ਗੁਰਵਿੰਦਰ ਸਿੰਘ ਆ, ਵਾਏ ਹਾਏ, ਆਹ ਦੇਖੋ ਜੀ, ਹਾਏ ਕਰਦਾ ਹੈ। ਵੈਸੇ ਤਾਂ ਊਂ ਘੋੜੇ ਤੇ ਖੜਿਆ ਇਹਦੇ ਤੇ, ਪੌੜੀ ਤੇ, ਤੇ ਇਹਨੂੰ ਤਾਂ ਲੋੜ ਹੀ ਨਹੀਂ, ਇਹਦਾ ਤਾਂ ਕੱਦ ਹਾਈਟ ਹੀ ਬਹੁਤ ਹੈਗੀ, ਲੋੜ ਹੀ ਨਹੀਂ ਹੁੰਦੀ ਵੈਸੇ ਤਾਂ ਇਹਨੂੰ। ਭੋਲੇ, ਜਿਹੜੇ ਫੁੱਲਾਂ ਵਾਲੇ ਛਾਂਗਣ ਲੱਗ ਰਹੇ ਹੁਣ ਆਪਾਂ, ਵਿੱਚ ਬਰਕੈਨਾ ਵੀ ਸੀ, ਵਿੱਚ ਬੋਤਲ ਪਾਮ ਸੀ, ਵਿੱਚ ਕਾਫੀ ਹੋਰ ਫੁੱਲ ਵਾਲੇ ਸੀ, ਅਮਰੂਦ ਸੀਗਾ।
ਹੋ ਕੇ ਫੁੱਲ ਵਧੀਆ ਲੱਗੂਗਾ।
ਤੇ ਇਹਨਾਂ ਦਾ ਅੱਗੇ ਫੁਟਾਰ ਜ਼ਿਆਦਾ ਹੋਊਗੀ?
ਹਾਂ, ਹੋਊਗਾ।
ਛਤਰੀ ਜ਼ਿਆਦਾ ਬਣੂਗੀ।
ਛਤਰੀ ਬਣੇ, ਹਾਂਜੀ।
ਮੰਨ ਲਾ ਮਾਰਚ ਅਪ੍ਰੈਲ ਚ ਅੱਗੇ ਫੇਰ, ਮੰਨ ਲਾ ਇੱਕ ਸਾਲ ਛਾਂਗ ਦੋ, ਦੂਜੀ ਸਾਲ ਛਾਂਗੋ ਨਾ।
ਹਾਂ। ਨਾ ਫਿਰ।
ਇੱਕ ਹੋਰ ਦੇਖ, ਜਿਹੜੀ ਇਹ ਬਰਕੈਨ ਹੁੰਦੀ ਹੈ, ਇਹ ਖੜੀ, ਇਹ ਛਾਤਾ ਨੀਮ ਕਹਿ ਦਿੰਦੇ ਨੇ ਇਹਨੂੰ। ਇਹਨੂੰ ਤੂੰ ਛਾਂਗਤਾ ਨਾ, ਇਹ ਤੇ ਉਹ ਨਹੀਂ ਲੱਗਦਾ, ਬੀ ਨਹੀਂ ਲੱਗਦਾ, ਨਮੋਲੀਆਂ ਨਹੀਂ ਲੱਗਦੀਆਂ। ਹਾਂ, ਬੀ ਹੈ ਜਿਹੜਾ ਅਸਰ ਖਾ ਜਾਂਦਾ ਇਹਦਾ।
ਹੈਂ? ਹਾਂ, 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 ਛਾਂਗ ਦੇ, ਇਹਨੂੰ ਵੀ ਛਾਂਗ ਦੇ। ਇਹ ਮੈਂ ਕਹਿ ਕਹਿ ਕੇ ਛੰਗਾਨਾ, ਮੈਨੂੰ ਪੁੱਛ ਪੁੱਛ ਕੇ ਛਾਂਗਦੇ ਆ।
ਭਰੀ ਚੰਗੇਰ ਕੁੜੇ।
ਹਾਂ, ਇਹ ਹੈ?
ਫੁੱਲਾਂ ਭਰੀ ਚੰਗੇਰ ਕੁੜੇ।
ਨਹੀਂ, ਨਹੀਂ।
ਮੋਹ ਜਿਹਾ ਚੰਦਰਾ ਪੈ ਗਿਆ ਸੀ, ਆਪਣਾ ਕੀ ਮੇਲ ਕੁੜੇ।
ਇਹ ਐ ਹੈ, ਮੈਂ ਭੱਖੜਾ ਅੜੀਏ ਟਿੱਬਿਆਂ ਦਾ।
ਟਿੱਬਿਆਂ ਦਾ।
ਤੂੰ ਫੁੱਲਾਂ ਭਰੀ ਬੇਲ ਕੁੜੇ।
ਚੰਗੇਰ ਕੁੜੇ। ਬੇਲ ਕੁੜੇ।
ਇੱਕ ਮੋਹ ਜਿਹਾ ਚੰਦਰਾ
ਪੈ ਗਿਆ ਸੀ, ਆਪਣਾ ਕੀ ਸੀ
ਮੇਲ ਕੁੜੇ। ਇਹ ਮੰਨ ਲੈ ਆਤਮਾ ਸੋ ਪਰਮਾਤਮਾ ਰੂਹ ਨੂੰ ਕਹਿੰਦਾ ਸਰੀਰ।
ਹਾਂ।
ਇਹ ਜਿਹੜੀ ਰੂਹ ਹੈ ਨਾ ਅੰਦਰ ਆਪਣੇ, ਅਮਰ ਹੋਈ ਕਾਇਆ, ਜਿਹੜੀ ਅੰਦਰ ਕਾਇਆ ਅਮਰ ਹੈ ਆਪਣੇ।
ਹਾਂ।
ਠੀਕ ਹੈ, ਇਹਦਾ ਟਾਈਮ ਹੁੰਦਾ ਬਸ।
ਹੁੰਦਾ ਜੀ।
ਠੀਕ ਹੈ। ਲੱਖੀ ਸਾਹਿਬ ਵਣਜਾਰਾ ਸੀਗਾ ਜਿਹੜਾ।
ਹਾਂ, ਉਹ ਸ਼ੌਂਕੀ ਸੀ।
ਸ਼ੌਂਕੀ ਸੀਗਾ। ਮਹਾਰਾਜ ਦੇ ਦੇਖ ਲੈ ਕਿੰਨੀ ਸੇਵਾ ਕਰੀ ਨੌਵੇਂ ਪਾਤਸ਼ਾਹ ਜੀ ਤੇ ਉੱਥੇ।
ਬੋਲ ਚ ਕਲਾ ਹੁੰਦੀ ਹੈ।
ਹਾਂ।
ਐਂ ਤਾਂ ਬੰਦੇ ਵਾਧੂ ਫਿਰਦੇ ਨੇ।
ਹਾਂ, ਆਹ ਦੇਖੋ ਜੀ, ਛੰਗਾਈ ਹੋਣ ਲੱਗ ਰਹੀ ਆ। ਉੱਪਰਲੇ ਪਾਸੇ ਉਹਦਾ ਅਸ਼ੋਕਾ ਦਾ ਪੇੜ ਹੈ ਜੀ। ਜਿੰਨਾ ਹੋਵੇ ਗੁਰਵਿੰਦਰ ਦੂਰੋਂ ਛਾਂਗ, ਹਾਂ, ਕਿਉਂਕਿ ਇਹਦੀ ਛਤਰੀ ਵੀ ਬਣੇ ਨਾ ਕੱਲ੍ਹ ਨੂੰ। ਜੇ ਆਪਾਂ ਮੰਨ ਲਾ ਇੱਥੋਂ ਹੀ ਵੱਢਤਾ, ਇੱਥੋਂ ਹੀ ਵੱਢਤਾ, ਫਿਰ ਛਤਰੀ ਕੀ ਬਣੂਗੀ? ਉੱਪਰੋਂ ਉੱਪਰੋਂ ਵੱਢਾਂਗੇ ਜਿੰਨਾ। ਹੋਰ ਹਥਿਆਰ ਚੱਕ ਲੈ, ਵਾਧੂ ਹਥਿਆਰ ਪਏ ਨੇ, ਆਰੀ ਚੱਕ ਲੈ। ਵੈਸੇ ਤਾਂ ਇਹ ਜਿਹੜੀ ਕੈਂਚੀ ਹੈ ਨਾ।
ਗਾਣਾ ਨਹੀਂ ਗਾਇਆ?
ਹਾਂ।
ਬੱਬੂ ਮਾਨ ਨੇ ਗਾਣਾ ਗਾਇਆ, ਕਹਿੰਦਾ ਠੰਡ ਲੱਗਦੀ ਹੈ ਮੈਨੂੰ, ਠੰਡ ਲੱਗਦੀ ਹੈ।
ਹਾਂ।
ਪਿੰਡਾਂ ਵਿੱਚ ਆਖਦੇ ਨੇ ਪਾਲਾ।
ਹਾਂ, ਪਿੰਡਾਂ ਵਿੱਚ ਆਖਦੇ ਨੇ ਪਾਲਾ।
ਪਿੰਡਾਂ 'ਚ ਪਾਲਾ ਕਹਿੰਦੇ ਨੇ।
ਹਾਂ।
ਅਸੀਂ ਆਪਣੇ ਕੰਨੀ ਕਹਿੰਦੇ ਨੇ ਠੰਡ।
ਠੰਡ। ਅੰਗਰੇਜ਼ ਇਹਨੂੰ ਕੂਲ ਕਹਿੰਦੇ ਨੇ।
ਹਾਂ।
Cool, cool, cool.
Cool ਆ, ਪਰ ਅੰਗਰੇਜ਼ੀ ਮੈਨੂੰ ਆਉਂਦੀ ਨਹੀਂ ਜੀ।
ਅੰਗਰੇਜ਼ੀ ਸਿੱਖ।
ਕੀ ਸਿੱਖਾਂਗੇ ਜੀ, ਹੁਣ ਤਾਂ ਗਾਹ ਆਉਂਦੀ ਨਹੀਂ ਨਾ ਅੰਗਰੇਜ਼ੀ।
ਲੈ ਯਾਰ, ਸਿੱਖਣੀ ਪਊਗੀ। ਅੱਛਾ। ਵੈਸੇ ਇਹਦਾ ਫੁੱਲ ਕੀ, ਇਹਦਾ ਕੰਮ ਕੀ ਆਂਦਾ ਭੋਲੇ?
ਇਹ ਦੇਵੀ ਮੰਦਰ 'ਚ ਜੀ।
ਅੱਛਾ, ਦੇਵੀ ਮੰਦਰ ਤਾਂ ਫੁੱਲ ਚੜ੍ਹ ਗਿਆ।
ਹਾਂ।
ਤੇ ਇਹਦਾ ਫਲ ਕੀ ਕੰਮ ਆਂਦਾ ਹੈ?
ਫਲ ਬਸ ਬੀ ਹੈ ਇਹਦਾ, ਹੋਰ ਤਾਂ ਕੁਛ ਨਹੀਂ ਇਹਦਾ, ਫੁੱਲੇ ਕੰਮ ਆਉਂਦਾ।
ਇਹ ਹੈ ਨਾ ਜਿਹੜਾ ਮੈਂ ਦੱਸਦਾ ਤੈਨੂੰ, ਇਹਦਾ ਦੁੱਧ ਹੈ ਨਾ ਜਿਹੜਾ।
ਹਾਂ, ਦੁੱਧ ਹੈ ਨਿਕਲਦਾ।
ਹਾਂ, ਇਹਨੂੰ ਦੁੱਧ ਨੂੰ ਹੋਰ ਸਮਾਨ ਪਾ ਕੇ ਰਗੜ ਕੇ, ਇਹ ਗੋਡੇ ਨੇ ਜਿਹੜੇ, ਗੋਡਿਆਂ ਨੂੰ ਬਹੁਤ ਚੰਗਾ ਹੈ।
ਹਾਂ, ਹਾਂ। ਤਾਕਤਵਰ ਹੈ।
ਹਾਂ, ਉਹ ਦੇਖ ਲਓ, ਉੱਤੇ ਪੀਲੇ ਪੀਲੇ ਫੁੱਲ ਲੱਗ ਰਹੇ ਨੇ ਇਹਦੇ। ਗੁਰਵਿੰਦਰ ਸਿੰਘ ਨੂੰ ਨੇੜਿਓਂ ਖਿੱਚ ਕੇ ਦੇਖੀਏ। ਹੈਂ, ਟੇ ਟੇ ਟੇ। ਟੇ ਟੇ ਟੇ। ਲਓ ਜੀ, ਇਹ ਪੇੜ ਜ਼ਰੂਰ ਛਾਂਗਣੇ ਚਾਹੀਦੇ ਨੇ ਸਰਦੀ ਤੋਂ ਪਹਿਲਾਂ ਪਹਿਲਾਂ। ਮੰਨ ਲਓ ਅਸੀਂ ਹੁਣ ਛਾਂਗਣ ਲੱਗ ਰਹੇ ਜੀ ਇਹਨੂੰ, 11ਵੇਂ ਮਹੀਨੇ ਦੀ ਅੱਜ 28, 29, 30 ਤਰੀਕ ਹੋ ਗਈ। ਹਾਂ, 30 ਕੁ ਹੋ ਗਈ। ਤੇ ਅੱਜ ਅਸੀਂ ਇਹਨਾਂ ਨੂੰ ਛਾਂਗਣ ਲੱਗੇ ਆਂ। ਅੱਗੇ ਇਹ ਮਾਰਚ ਦੇ ਮਹੀਨੇ ਫੁਟਾਰ ਕਰਨਗੇ ਜੀ, ਫੱਗਣ 'ਚ, ਅੱਧੇ ਫੱਗਣ ਫੁੱਟ ਆਣਗੇ। ਤੇ ਜ਼ਰੂਰ ਜਿਹਦੇ ਵੀ ਹੈਗੇ ਭਾਈ ਪੇਡਾ ਛਾਂਗੋ, ਅੱਗੇ ਉਹਦੀ ਉਮਰ ਵੱਧਦੀ ਹੈ ਛਾਂਗਣ ਦੇ ਨਾਲ, ਤੇ ਹੌਲਾ ਜਿਹਾ ਹੋ ਜਾਂਦਾ ਹੈ, ਵਧੀਆ, ਉੱਤੋਂ ਸੁੱਕੀਆਂ ਡਾਹਣੀਆਂ ਲਹਿ ਜਾਂਦੀਆਂ, ਉਹ ਵਧੀਆ ਹੋ ਜਾਂਦਾ ਹੈ। ਅੱਛਾ ਜੀ, ਸਾਰੇ ਕਰੋ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਰਾਮ ਰਾਮ।
ਰਾਮ ਰਾਮ ਜੀ।
ਹਾਂ।
ਖੁਦਾ ਅੱਲਾ।
ਹਾਂ।
ਸਲਾਮ ਅਲੈਕਮ।
ਹਾਂ, ਅੱਛਾ ਜੀ, ਇਹ ਹੈ ਜੀ ਹੁਣ ਉਹਦਾ, ਇਹ ਹੈ ਜੀ ਭੋਲਾ ਸਿੰਘ ਸ਼ੌਂਕੀ। ਤੇ ਹੁਣ ਇਹ ਕਹਿੰਦਾ ਬਾਈ ਬਣਾ ਯਾਰ, ਵੀ ਇਹ ਵੀ ਦੱਸ, ਇਹ ਵੀ ਇੱਕ ਕੰਮ ਹੈ।
ਹਾਂ, ਕੰਮ ਹੈ ਜੀ, ਛਾਂਗੇ ਸੂਤ ਨਹੀਂ ਆਉਂਦੇ।
ਦਰੱਖਤਾਂ ਦਾ। ਇਹਨੂੰ ਛਾਂਗੇ ਤੋਂ ਫਿਰ ਛਤਰੀ ਬਣਾਉਣਗੇ, ਛਾਂ ਦੇਣਗੇ ਆਪਾਂ ਨੂੰ।
ਫਿਰ ਸੋਹਣੇ।
ਬਹੁਤ ਵਧੀਆ।
ਸਾਉਣ ਭਾਦੋਂ ਸੋਹਣੇ ਲੱਗਣਗੇ।
ਹਾਂ, ਫੁੱਲ ਹੋਰ ਆਉਣਗੇ ਇਹਦੇ ਤੇ।
ਹਾਂ, ਹੋਰ ਗੱਲ।
ਠੀਕ ਹੈ ਨਾ? ਅੱਛਾ ਜੀ, ਸਾਡਾ ਚੈਨਲ ਹੈ Simplelife557, RoopandJot557। ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਲਾਈਕ ਕਰੋ, ਜ਼ਰੂਰ ਤੋਂ ਜ਼ਰੂਰ ਦੇਖਿਆ ਕਰੋ ਭਾਈ। ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ, ਖੁਦਾ ਹਾਫਿਜ਼, ਰਾਮ ਰਾਮ, ਨਾਰਾਇਣ। ਪੈਸੇ ਨੇ ਨਾਲ ਨਹੀਂ ਜਾਣਾ, ਬੰਦੇ ਦੀ ਜ਼ਿੰਦਗੀ ਪਿਆਰੀ ਹੈ, ਪੈਸਾ ਪਿਆਰਾ ਨਹੀਂ।
ਹਾਂ, ਮੈਂ ਤਾਂ ਨਾਲ ਹੀ ਨਜ਼ਾਰੇ।
ਪੈਸੇ ਨਾਲ ਕੋਈ ਪਿਆਰ ਨਹੀਂ ਸਾਨੂੰ। ਆ ਪਿਆ ਗਾ ਅਰਬਾਂ ਖਰਬਾਂ ਰੁਪਈਆਂ ਦਾ ਕਾਰੋਬਾਰ, ਕੋਈ ਕੀ ਕਰਨਾ ਹੈ?
ਨਾ, ਕੋਈ ਕੰਮ
ਕੀ ਹੈ, ਜ਼ਿੰਦਗੀ ਹੈ ਕੋਈ? ਪਿਆਰ ਨਾਲ ਰਹੋ ਸਾਰਿਆਂ ਨਾਲ।
ਪਿਆਰ ਨਾਲ, ਐਸ਼ ਨਾਲ ਰਹੋ, ਉਹ ਕੋਈ ਜ਼ਰੂਰੀ ਹੈ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਕਣਕ ਬੀਜ ਕੇ ਵਿਹਲੇ ਹੋ ਗਏ, ਐਸੇ ਕੰਮ ਤੇ ਆਉਣਾ ਵੀਡੀਓ ਬਣਾਉਣ ਤੇ।
ਵੀਡੀਓ ਬਣਾਇਆ ਕਰਾਂਗੇ।